ਘਰ ਦੇ ਵਿੱਚ ਵਿਆਹ ਕੇ ਤੁਹਾਨੂੰ ਪੈ ਗਈ ਟੈਨਸ਼ਨ, ਦਾਜਵੀਰ ਦੇ ਕੱਪੜਾ ਲੈਣਾ ਤਾਂ ਲਈਏ ਕਿੱਥੇ? ਉਹ ਟੈਨਸ਼ਨ ਲੈਣ ਦੀ ਲੋੜ ਨਹੀਂ, ਅੱਜ ਮੈਂ ਤੁਹਾਨੂੰ ਲੈ ਕੇ ਆਇਆ ਬਹੁਤ ਸਹੀ ਜਗ੍ਹਾ ਤੇ। ਆਹ ਦੇਖੋ, ਇਦਾਂ ਦੇ heavy heavy designer short shirt ਦੇ ਨਾਲ ਲਹਿੰਗੇ ਮਿਲ ਜਾਣੇ ਆ, ਉਹ ਪੈਪਲਨ ਸੂਟ ਮਿਲ ਜਾਣੇ ਆ, ਅਨਾਰਕਲੀ ਸੂਟ ਮਿਲ ਜਾਣੇ ਆ। ਉਹ ਲਹਿੰਗੇ ਲੂੰਗੇ ਤਾਂ ਹੁਣ ਮਹਿੰਗੇ ਰਹੇ ਨਹੀਂ ਹੈਗੇ, ਇਹਦੇ ਵਿੱਚ ਹੀ ਬਹੁਤ ਸਾਰੀ ਵੈਰਾਈਟੀ ਮਿਲ ਜਾਣੀ ਆ। ਪਾਰਟੀ ਵੇਅਰ ਲਹਿੰਗੇ ਤੁਹਾਨੂੰ ਮਿਲ ਜਾਣੇ ਆ, ਤੁਹਾਨੂੰ ਗੌਨ ਵਨ ਪੀਸ ਡਰੈਸ ਮਿਲ ਜਾਣੀ ਆ। ਚਾਹੇ ਤੁਸੀਂ ਇਦਾਂ ਦੀਆਂ ਇੰਡੋ ਵੈਸਟਰਨ ਡਰੈਸਾਂ ਲੈਣੀਆਂ ਜਿਹੜੇ ਦਿੱਲੀ ਬੰਬੇ ਤੋਂ ਮਿਲਦੀਆਂ, ਉਹ ਵੀ ਤੁਹਾਨੂੰ ਅਸੀਂ ਦੇ ਦੇਣੀਆਂ। ਆਹ ਦੇਖੋ ਤਾਂ ਮੁੰਡਿਆਂ ਦਾ ਬਹੁਤ ਸਾਰੇ ਫਾਇਦੇ ਕਰਤੇ ਆ। 12,000 ਦਾ ਕੋਟ ਪੈਂਟ ਬਾਜ਼ਾਰ 'ਚ ਕਹਿੰਦੇ 2 ਪੀਸ, ਆ ਜਾਓ ਆ ਜਾਓ ਆ ਜਾਓ, 2995 ਦੇਵਾਂਗੇ, ਉਹ ਵੀ ਸਿਲਾਈ ਕਰਕੇ। ਡਿਜ਼ਾਈਨ ਤੁਸੀਂ ਇਹ ਵੀ ਲੈ ਸਕਦੇ ਆ, 2995 ਦੇਵਾਂਗੇ। 3 ਪੀਸ ਕੋਟ ਪੈਂਟ ਜਿਹੜਾ ਬਾਜ਼ਾਰ 'ਚ 15, 17, 18 18,000 'ਚ ਮਿਲਦਾ ਡੰਮੀਆਂ ਤੇ ਲਾ ਕੇ ਸ਼ੋਰੂਮਾਂ 'ਚ, ਪਰ ਸਾਡੇ ਤੋਂ 3760 ਰੁਪਏ 'ਚ ਲੈ ਜਾਓ। ਕੁੜਤੇ ਪਜਾਮੇ, ਓਏ ਹੋਏ ਹੋਏ, ਕੁੜਤੇ ਪਜਾਮੇ ਦਾ ਰਿਕਾਰਡ ਹੀ ਤੋੜ ਦਿੱਤੇ ਆਪਾਂ। ਆਹ ਜਿਹੜਾ ਬਾਜ਼ਾਰ ਤੁਸੀਂ 3000 ਰੁਪਏ ਦਾ ਲੈਣਾ ਨਾ ਕੁੜਤਾ ਪਜਾਮਾ, ਅਸੀਂ ਤੁਹਾਨੂੰ ਦਵਾਂਗੇ ਸਿਰਫ 1300 ਚ, ਉਹ ਵੀ ਸਿਲਾਈ ਕਰਕੇ। 550 ਤੋਂ ਵੱਧ ਸਾਡੇ ਕੋਲ ਪੱਗਾਂ ਦੇ ਰੰਗ ਆ, ਰੰਗਾਂ ਦੀ ਫੁੱਲ ਗਾਰੰਟੀ ਆ। ਸ਼ੇਰਵਾਨੀ 20,000 ਰੁਪਈਆ ਬਾਜ਼ਾਰ 'ਚ, ਕਿਰਾਇਆ ਇਹਦਾ ਹੈਗਾ 10,000 ਰੁਪਈਆ। ਸਾਡੇ ਕੋਲ ਆ ਜਾਓ, 6500 ਰੁਪਏ ਤੋਂ ਸ਼ੇਰਵਾਨੀ ਸਿਲਾਈ ਕਰਕੇ ਦੇ ਦਿਆਂਗੇ। 2 ਲੱਖ ਵਾਲਾ ਕੱਪੜਾ ਦਾਜਪੁਰ ਦਾ 80,000 'ਚ, 1 ਲੱਖ ਵਾਲਾ ਕੱਪੜਾ 40,000 'ਚ।
ਇਹੀ ਸੂਟ ਤੁਸੀਂ ਲੈਨੇ ਹੋ 1200-1300 ਦਾ, ਅਸੀਂ ਦੇਣਾ 500 ਰੁਪਏ ਦਾ। ਤੁਸੀਂ ਸੂਟ ਚੈੱਕ ਕਰੋ, ਰੈੱਡ ਸੂਟ ਚੈੱਕ ਕਰੋ, ਦੁਪੱਟੇ ਕਿੰਨੇ ਪਿਆਰੇ ਚੈੱਕ ਕਰੋ। ਲੈਣ ਦੇਣ 'ਚ ਜਦੋਂ ਇਦਾਂ ਦੇ ਸੂਟ ਲਾਉਣੇ ਹੁੰਦੇ ਆ, ਬਾਜ਼ਾਰਾਂ 'ਚ ਹਜ਼ਾਰ ਹਜ਼ਾਰ ਰੁਪਏ ਦੇ ਮਿਲਦੇ, ਅਸੀਂ 650 600 'ਚ ਦੇ ਦਿੰਦੇ ਆ। ਡਿਜ਼ਾਈਨ ਚੈੱਕ ਕਰੀ ਚੱਲੋ, ਪੈਨਲ ਚੈੱਕ ਕਰੋ ਕਿੰਨੇ ਪਿਆਰੇ ਬਣੇ, ਨਵੀਆਂ ਚੀਜ਼ਾਂ ਲੈ ਕੇ ਆਏ ਇਸ ਵਾਰ।
2200, 2400, 2500 ਦਾ ਸੂਟ ਆ ਸਾਡੇ ਕੋਲ ਸਿਰਫ 1000 ਰੁਪਏ 'ਚ। ਆਹ ਦੇਖੋ ਜੀ, ਕੱਪੜਾ ਵੀ ਨਵਾਂ ਆ ਗਿਆ, ਡਿਜ਼ਾਈਨ ਵੀ ਨਵੇਂ ਆ ਗਏ, ਰੰਗਾਂ 'ਚ ਵੀ ਬਹੁਤ ਸਾਰੀ ਕਮਾਲ ਆ। ਇਹ ਵੀ ਤੁਹਾਨੂੰ 1000 ਰੁਪਏ ਦਾ ਆਪਾਂ ਦੇ ਦੇਣਾ ਹੈਗਾ। ਤੁਸੀਂ ਵਿਆਹਾਂ ਸ਼ਾਦੀਆਂ ਦਾ ਕੱਪੜਾ ਲੈਣਾ, ਦੇਣ ਲੈਣ ਲਈ ਕੱਪੜਾ ਲੈਣਾ, ਆ ਜਾਓ। ਇਦਾਂ ਦੇ ਜਿਹੜੇ ਸੂਟ ਆ, ਇਦਾਂ ਦੇ ਡਿਜ਼ਾਈਨ ਬਾਜ਼ਾਰ 'ਚ 1 ਲੱਖ ਰੁਪਏ ਦੀ ਦਾਜਬਰੀ ਬਣਨੀ ਆ, ਅਸੀਂ 40,000 'ਚ ਬਣਾ ਕੇ ਦੇ ਦੇਣੀ ਆ।
ਜਦੋਂ ਤੁਸੀਂ ਇਹੀ ਕੱਪੜਾ ਬਾਜ਼ਾਰਾਂ 'ਚੋਂ ਲੈ ਕੇ ਜਾਣਾ, ਦੁੱਗਣੇ ਭਾਅ ਪਾ ਤੇ ਮਿਲਣਾ, ਜਿਹੜੇ ਅਸੀਂ 1200 1500 'ਚ ਆ ਨਵੀਆਂ ਆਈਟਮਾਂ ਦੇ ਰਹੇ ਆ ਭਾਜੀ। ਸ਼ਿਮਰ ਦਾ ਬੇਸ ਹੋਇਆ, ਨਾਲ ਹੈਂਡ ਵਰਕ ਦਾ ਕੰਮ ਆ, ਨਾਲ ਔਰਗੈਂਜਾ ਦਾ ਦੁਪੱਟਾ ਵਾ। ਇਹੀ ਚੀਜ਼ਾਂ ਬਾਜ਼ਾਰ 'ਚ 3-3000 ਦੀਆਂ, ਪਰ ਅਸੀਂ ਦੇਣੀਆਂ 1750। ਦੇਖੋ ਜੀ, ਅੰਕਲ ਓਮ ਬੁੱਟਰ ਰੋਡ ਤੇ ਤੁਹਾਡੇ ਆਉਣ ਦਾ ਫਾਇਦਾ ਕੀ ਹੈ? ਕੋਟ ਪੈਂਟ ਵੀ ਮਿਲਨੇ ਆ, ਕੁੜਤੇ ਪਜਾਮੇ ਮਿਲਨੇ ਆ, ਸ਼ਰਾਰੇ ਗਰਾਰੇ ਵੀ ਮਿਲਨੇ ਆ, ਸੂਟ ਹੈਵੀ ਵੀ ਮਿਲਨੇ ਆ। ਹੁਣ ਜਿਹੜੇ ਅਸੀਂ ਤੁਹਾਨੂੰ ਰੇਟ ਬੋਲੀ ਜਾਂਦੇ ਆ, ਜਿਹੜੇ ਅਸੀਂ ਰੇਟ ਦੱਸੀ ਜਾਂਦੇ ਆ, ਤੁਸੀਂ ਆਪ ਹੀ ਅੰਦਾਜ਼ਾ ਲਾ ਲਿਆ ਹੋਣਾ ਵੀ ਲੱਖ ਵਾਲੀ ਦਾਜਵਰੀ 40,000 'ਚ ਕਿਵੇਂ ਬਣਦੀ ਆ।
ਆਹ ਦੇਖੋ, ਸਰੋਸਕੀ ਦੇ ਕੰਮ ਕੀਤੇ ਆ, ਵੱਖੋ ਵੱਖਰੇ ਡਿਜ਼ਾਈਨ ਆ, ਰੰਗ ਤੁਸੀਂ ਔਰੇਂਜ ਲੈ ਜਾਓ, ਗ੍ਰੀਨ ਲੈ ਜਾਓ, ਜਿੱਦਾਂ ਦੀਆਂ ਮਰਜ਼ੀ ਵੈਰਾਈਟੀਆਂ ਲੈ ਜਾਓ। ਪਰ ਇੱਕ ਗੱਲ ਜ਼ਰੂਰ ਨੋਟ ਕਰ ਲਓ, ਆਉਣਾ ਤੁਸੀਂ Matushree Dastar Butter Road Qadian ਦੇ ਸਟੋਰ ਤੇ ਆ, ਜਿੱਥੇ ਬਹੁਤ ਸਾਰੇ ਫਾਇਦੇ, ਲੋਕ ਦੂਰੋਂ ਦੂਰੋਂ ਆ ਰਹੇ ਆ। ਜੇ ਤੁਸੀਂ ਸਾਡੇ NRI ਭੈਣ ਭਰਾ ਹੋ, ਵਿਆਹ ਅਕਤੂਬਰ, ਨਵੰਬਰ, ਦਸੰਬਰ ਜਦੋਂ ਮਰਜ਼ੀ ਹੈਗਾ, ਆਪਣੇ ਰਿਸ਼ਤੇਦਾਰਾਂ ਨੂੰ ਇੱਥੇ ਭੇਜ ਦਿਓ, ਕਿਉਂਕਿ ਤੁਹਾਡੇ ਫਾਇਦੇ ਹੋ ਰਹੇ ਆ। ਇਦਾਂ ਦੇ ਡਿਜ਼ਾਈਨਰ ਦੁਪੱਟੇ, designer suits ਤੁਹਾਨੂੰ ਅਸੀਂ ਦੇ ਰਹੇ ਆ। ਛੇਤੀ ਛੇਤੀ ਆ ਜਾਓ, Matushree Dastar Butter Road Qadian।
ਨੰਬਰ ਸਕਰੀਨ ਤੇ ਹੈਗਾ, ਸੇਵ ਕਰ ਲਓ। ਕੋਈ ਮਨ 'ਚ ਸਵਾਲ ਆ, ਫੋਨ ਕਰ ਸਕਦੇ ਆ ਤੁਸੀਂ।